ਸਰਬੱਤ ਦਾ ਭਲਾ ਫਾਊਂਡੇਸ਼ਨ ਫਗਵਾੜਾ ਵੱਲੋਂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਤੇ ਗਰਮੀਆਂ ਦੇ ਮੌਸਮ ਨੂੰ ਮੁੱਖ ਰੱਖਦਿਆਂ ਬੱਸ ਸਟੈਂਡ ਵਿਖੇ ਰਾਹਗੀਰਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ, ਜਿਸ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਆਪ ਦੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ, ਹਰਜੀ ਮਾਨ ਅਤੇ ਦਲਜੀਤ ਰਾਜੂ, ਕੌਂਸਲਰ ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਦੀਪਾ, ਗੁਰਦੀਪ ਸਿੰਘ ਤੁਲੀ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਸਮੇਤ ਹੋਰਨਾਂ ਨੇਤਾਵਾਂ ਨੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਠੰਡਾ ਮਿੱਠਾ ਜਲ ਛਕਾਇਆ, ਉੱਥੇ ਹੀ ਰਾਹਗੀਰਾਂ ਨੇ ਵੀ ਠੰਡਾ ਮਿੱਠਾ ਜਲ ਛਕ ਕੇ ਗਰਮੀ ਤੋਂ ਰਾਹਤ ਮਹਿਸੂਸ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਨੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੇ ਪਾਰ ਪ੍ਰਕਾਸ਼ ਪੁਰਬ ਦਿਹਾੜੇ ਦੇ ਉੱਤੇ ਅੱਜ ਸਰਬੱਤ ਦਾ ਭਲਾ ਫਾਊਂਡੇਸ਼ਨ, ਜਿਹਦੇ ਮੇਰੇ ਵੀਰ ਦਲਜੀਤ ਰਾਜੂ ਜੀ, ਉਹਨਾਂ ਦੀ ਸਾਰੀ ਟੀਮ ਚਲਾ ਰਹੀ ਹੈ, ਉਹਨਾਂ ਦੇ ਉੱਤੇ ਛਬੀਲ ਲਾਈ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਕਰ ਸੇਵਾ ਸੇਵਕ ਪ੍ਰਭ ਆਪਣੇ, ਇਹ ਵੀ ਕਿਸਮਤ ਦੀ ਗੱਲ ਹੈ ਕਿ ਬੜੇ ਭਾਗਾਂ ਨਾਲ ਸੇਵਾ ਮਿਲਦੀ ਹੈ। ਇਹਨਾਂ ਦੀ ਸਾਰੀ ਫਾਊਂਡੇਸ਼ਨ ਨੂੰ ਸੇਵਾ ਕਰਨ ਲਈ, ਕਿਉਂਕਿ ਇੰਨੀ ਗਰਮੀ ਦੇ ਵਿੱਚ ਜਿਹੜੇ ਲੋਕ ਨੇ ਇਸ ਟਾਈਮ ਮੀਂਹ ਨਹੀਂ ਪੈਣ ਕਰਕੇ ਤਰਾਹ ਤਰਾਹ ਕਰ ਰਹੇ ਨੇ, ਇੰਨੀ ਗਰਮੀ ਦੇ ਵਿੱਚ ਛਬੀਲ ਲਾਈ ਦਾ ਸਾਰਿਆਂ ਦਾ ਧੰਨਵਾਦ। ਔਰ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ, ਇਹਨਾਂ ਸਾਰਿਆਂ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਚੜ੍ਹਦੀ ਕਲਾ ਬਖਸ਼ਣ। ਧੰਨਵਾਦ ਜੀ।
ਇਸ ਤੋਂ ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ ਗਊਸ਼ਾਲਾ ਬਾਜ਼ਾਰ ਸਥਿਤ ਗਊਸ਼ਾਲਾ ਵਿਖੇ ਪਹੁੰਚੇ, ਜਿੱਥੇ ਕਿ ਬੀਤੇ ਦਿਨੀ ਕਰੋੜਾਂ ਦੀ ਠੱਗੀ ਦਾ ਸ਼ਿਕਾਰ ਹੋਏ ਪੀੜਤ ਲੋਕਾਂ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਦੁਕਾਨਦਾਰਾਂ ਦੇ ਨਾਲ-ਨਾਲ ਹੋਰਨਾਂ ਪੀੜਤਾਂ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਪਾਸੋਂ ਮੰਗ ਕੀਤੀ ਕਿ ਸੰਜੀਵ ਕੁਮਾਰ ਸ਼ਰਮਾ ਨੂੰ ਕਿਸੇ ਨਾ ਕਿਸੇ ਤਰ੍ਹਾਂ ਫੜ ਕੇ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਸਾਡੀਆਂ ਚਾਰ ਲੱਖ ਦੀਆਂ ਸੀ ਕਮੇਟੀਆਂ, ਚਾਰ ਕਮੇਟੀਆਂ। ਬਸ ਉਹ ਲੈ ਕੇ ਦੌੜ ਗਿਆ, ਹੁਣ ਕੀ ਕਹਿਣਾ ਆ।
ਕਿੰਨੇ ਦੀ ਪਾਈ ਸੀ ਤੁਸੀਂ ਕਮੇਟੀ?
ਚਾਰ ਲੱਖ ਦੀਆਂ ਪਾਈਆਂ ਸੀ, ਹਾਂਜੀ।
ਚਾਰ ਲੱਖ ਦੀ। ਕਿੰਨੀ ਕਿਸ਼ਤ ਜਾਂਦੀ ਸੀ ਜੀ?
ਪੰਦਰਾਂ ਹਜ਼ਾਰ ਰੁਪਏ ਮਹੀਨਾ।
ਮਹੀਨਾ ਪੰਦਰਾਂ ਹਜ਼ਾਰ ਰੁਪਇਆ। ਅਤੇ ਕੋਈ ਤੁਹਾਡੀ ਇਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ?
ਨਹੀਂ, ਸਾਡੀ ਇਹਦੇ ਨਾਲ ਕੋਈ ਗੱਲਬਾਤ ਨਹੀਂ ਸੀਗੀ। ਇਹਦਾ ਇਹਦਾ ਦੋਸਤ ਸੀਗਾ, ਉਹ ਇਹਨਾਂ ਦਾ ਵੀ ਦੋਸਤ ਸੀਗਾ ਜਿਹੜਾ ਮਤਲਬ ਗੱਭੇ, ਉਹਦੇ ਨਾਲ ਹੀ ਸੀਗੀ ਸਾਡੀ। ਉਹਨੂੰ ਮੈਂ ਕਿਸ਼ਤ ਦੇ ਕੇ ਆਉਂਦੀ ਸੀ ਦੁਕਾਨ ਦੇ ਉੱਤੇ ਜਾ ਕੇ, ਹਰ ਰੋਜ਼ ਪੰਜ ਸੌ ਰੁਪਇਆ ਮੈਂ ਡੇਲੀ ਦੇ ਕੇ ਆਉਂਦੀ ਸੀ।
ਅਤੇ ਕਲੈਕਸ਼ਨ ਕਰਨ ਲਈ ਕੋਈ ਬੰਦਾ ਆਉਂਦਾ ਸੀ ਇਹਦਾ ਕਿ ਆਪ ਤੁਸੀਂ ਦੇਣ ਜਾਂਦੇ?
ਹਾਂਜੀ, ਮੈਂ ਆਪ ਜਾਂਦੀ ਸੀ ਦੇਣ।
ਇਸ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਇਹ ਜੋ ਫਗਵਾੜਾ ਸ਼ਹਿਰ ਵਿੱਚ ਕਮੇਟੀ ਦੇ ਨਾਂ ਤੇ ਕਰੋੜਾਂ ਦੀ ਠੱਗੀ ਹੋਈ ਹੈ, ਇਹ ਬਹੁਤ ਵੱਡੇ ਭੋਲੇ ਭਾਲੇ ਲੋਕਾਂ ਨਾਲ ਧੋਖਾ ਹੈ। ਉਹਨਾਂ ਸਮੂਹ ਪੀੜਤ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਜਲਦ ਹੀ ਇਸ ਸੰਬੰਧੀ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ ਮਸਲੇ ਦਾ ਹੱਲ ਕਰਵਾਉਣ ਦਾ ਯਤਨ ਕਰਨਗੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਅ, ਗਊਸ਼ਾਲਾ ਸਾਰੇ ਇਕੱਠੇ ਹੋਏ ਹਾਂ ਔਰ ਫਗਵਾੜੇ ਵਿੱਚ ਬਹੁਤ ਵੱਡੀ ਠੱਗੀ ਜਿਹੜੀ ਹੈ ਸਾਡੇ ਲੋਕਾਂ ਦੇ ਨਾਲ ਵੱਜੀ ਹੈ ਔਰ ਸਾਡੇ ਤੋਂ ਮੇਰੇ ਖਿਆਲ ਕਰੀਬ ਸੌ ਤੋਂ ਵੀ ਜ਼ਿਆਦਾ ਲੋਕਾਂ ਨੇ ਵਿਸ਼ਵਾਸ ਕੀਤਾ ਸੰਜੀਵ ਉਰਫ ਹੈਪੀ ਸ਼ਰਮਾ, ਔਰ ਕਾਫੀ ਦੇਰ ਤੋਂ ਕਮੇਟੀਆਂ ਪਾਈਆਂ ਜਾ ਰਹੀਆਂ ਸੀ ਔਰ ਜਿਸ ਦੇ ਤਹਿਤ ਕਰੋੜਾਂ ਰੁਪਈਆ ਇਕੱਠਾ ਕੀਤਾ ਗਿਆ। ਲੋਕਾਂ ਤੇ ਸਭ ਤੋਂ ਪਹਿਲਾਂ ਵਿਸ਼ਵਾਸ ਬਣਾਇਆ ਗਿਆ ਤੇ ਉਸ ਤੋਂ ਬਾਅਦ ਵਿਸ਼ਵਾਸਘਾਤ ਕੀਤਾ ਗਿਆ ਔਰ ਪਿਛਲੇ ਕੁਝ ਦਿਨਾਂ ਤੋਂ ਹੈਪੀ ਜਿਹੜਾ ਉਹ ਬਿਲਕੁਲ ਲਾਪਤਾ ਹੈ ਔਰ ਉਸ ਦੇ ਸੰਬੰਧ ਦੇ ਵਿੱਚ ਸਾਡੇ ਜਿੰਨੇ ਵੀ ਸ- ਸਾਥੀ ਨੇ, ਇਹਨਾਂ ਵੱਲੋਂ ਐਸਐਸਪੀ ਸਾਹਿਬ ਨੂੰ ਵੀ ਜਿਹੜਾ ਕੰਪਲੇਂਟ ਵੀ ਕੀਤੀ ਗਈ ਹੈ, ਐਲਓਸੀ ਜਿਹੜਾ ਜਾਰੀ ਕਰਨ ਲਈ ਵੀ ਕਿਹਾ ਗਿਆ ਹੈ। ਤੇ ਮੈਂ ਆਪਣੇ ਜਿਹੜੇ ਸਾਥੀ ਹੈ ਜਿੰਨੇ ਵੀ, ਅਸੀਂ ਇਹਨਾਂ ਦੇ ਨਾਲ ਆ ਕਰੋੜਾਂ ਰੁਪਈਆ ਦਾ ਘਪਲਾ ਹੋਇਆ ਔਰ ਅਸੀਂ ਬਿਲਕੁਲ ਇਹਨਾਂ ਦੇ ਨਾਲ ਚਟਾਨ ਵਾਂਗ ਖੜੇ ਆ। ਹਰਜੀ ਮਾਨ ਜੀ ਮੇਰੇ ਨਾਲ ਆ, ਮੇਰੇ ਸਾਰੇ ਸਾਥੀ ਸਾਡੇ ਨਾਲ ਖੜੇ ਆ, ਰਾਜੂ ਜੀ, ਸਾਡੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਜੀ, ਸਾਡੇ ਸਾਰੇ ਸਾਥੀ ਜਿਹੜੇ ਆ, ਸਾਡੇ ਕੌਂਸਲਰ ਸਾਹਿਬਾਨ ਨਾਲ ਆ, ਜਸਪਾਲ ਜੀ। ਸੋ ਅਸੀਂ ਤੁਹਾਨੂੰ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਐਸਐਸਪੀ ਸਾਹਿਬ ਨੂੰ ਵੀ ਜ਼ਰੂਰਤ ਹੋਈ ਤਾਂ ਉੱਪਰ ਹੋਰ ਵੀ ਕਿਸੇ ਏਜੰਸੀ ਨੂੰ ਵੀ ਕਹਿਣਾ ਪਿਆ ਤੇ ਜ਼ਰੂਰ ਕਵਾਂਗੇ। ਸੋ ਅਸੀਂ ਤੁਹਾਡੇ ਬਿਲਕੁਲ, ਕਿਉਂਕਿ ਇਹ ਬਹੁਤ ਬਹੁਤ ਵੱਡਾ ਧੋਖਾ ਹੈ ਔਰ ਇਹ ਸਾਡੇ ਇਸੇ ਸ਼ਹਿਰ 'ਚ ਨਹੀਂ, ਬਹੁਤ ਹੋਰ ਸ਼ਹਿਰਾਂ ਦੇ ਵਿੱਚ ਵੀ ਹੋ ਰਿਹਾ। ਸੋ ਆਪਾਂ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਅ, ਆਪਾਂ ਤੁਹਾਡੀ ਅ, ਜੋ ਵੀ ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ, ਉਸ ਤੋਂ ਬਾਅਦ ਜੋ ਵੀ ਪ੍ਰੋਸੀਡਿੰਗਸ ਹੋਈਆਂ ਉਹ ਤੁਹਾਡੇ ਨਾਲ ਜ਼ਰੂਰ ਅਸੀਂ ਅ, ਜਿਹੜਾ ਉਹਨਾਂ ਦੇ ਵਿਚਾਰ ਕਰਕੇ ਫਿਰ ਅੱਗੇ ਪ੍ਰੋਸੀਡ ਕਰਾਂਗੇ।